ਸਤਿ ਸ਼੍ਰੀ ਅਕਾਲ, rpd24 ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Tvirli ਜੀ। ਨਮਸਕਾਰ ਸਰ।
ਨਮਸਕਾਰ
ਜੀ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਉਸ ਖਬਰ ਤੇ ਚਰਚਾ ਕਰਾਂਗੇ, ਗੱਲਬਾਤ ਕਰਾਂਗੇ, ਦੁੱਖ ਜਿਹੜਾ ਹੈ ਉਹ ਆਪਣੀ ਆਰਪੀਡੀ ਦੇ ਪਰਿਵਾਰ ਦੇ ਨਾਲ ਸਾਂਝਾ ਕਰਾਂਗੇ। ਬੀਤੇ ਦਿਨ ਜਿਹੜੀ ਹੈ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਉਹ ਇਹ ਹੈ ਕਿ ਸਾਬਕਾ ਮੈਂਬਰ ਪਾਰਲੀਮੈਂਟ ਮੋਹਿੰਦਰ ਸਿੰਘ ਕੇਪੀ ਦੇ ਜਿਹੜੇ ਪੁੱਤਰ ਨੇ ਰਿਚੀ ਕੇਪੀ, ਉਹਨਾਂ ਦੀ ਕਾਰ ਹਾਦਸੇ ਦੇ ਵਿੱਚ ਮੌਤ ਹੋ ਗਈ। ਸਰ, ਕੀ ਕਹਿਣਾ ਚਾਹੋਗੇ?
ਜਲੰਧਰ ਦੀ ਹੀ ਨਹੀਂ, ਪੰਜਾਬ ਦੀ ਇੱਕ ਵੱਡੀ ਪਰਸਨੈਲਿਟੀ ਹੈ ਕੇਪੀ ਪਰਿਵਾਰ।
ਜੀ ਜੀ।
ਜਦੋਂ ਕੇਪੀ ਪਰਿਵਾਰ ਤੇ ਇਹ ਮੁਸੀਬਤਾਂ ਦਾ ਪਹਾੜ ਡਿੱਗਣ ਦੀ ਖਬਰ ਮੈਂ ਸੁਣਦਾ ਤਾਂ ਮੇਰੇ ਮਨ ਮਸਤਕ ਵਿੱਚ ਸ਼ਹੀਦ ਦਰਸ਼ਨ ਸਿੰਘ ਕੇਪੀ ਹੋਰੀ ਆਉਂਦੇ ਨੇ, ਜਿਹੜੇ ਪੰਜਾਬ ਦੇ ਕਾਲੇ ਦਿਨਾਂ ਅੰਦਰ ਦਹਿਸ਼ਤਗਰਦਾਂ ਵੱਲੋਂ ਸਾਡੇ ਤੋਂ ਖੋਹ ਲਏ ਗਏ ਸੀ। ਉਹਨਾਂ ਲੰਮਾ ਸਮਾਂ ਜਲੰਧਰ ਦੀ ਅਗਵਾਈ ਕੀਤੀ ਸੀ, ਮੇਰੇ ਖਿਆਲ 5 ਵਾਰ ਉਹ ਵਿਧਾਇਕ ਬਣੇ ਸੀ। ਉਹਨਾਂ ਦੀ ਸ਼ਹਾਦਤ ਨੂੰ ਦੇਖਦਿਆਂ ਮਹਿੰਦਰ ਸਿੰਘ ਕੇਪੀ ਹੋਰੀ, ਜਿਹੜੇ ਆਪ ਐਡਵੋਕੇਟ ਸੀਗੇ, ਇਹਨਾਂ ਨੂੰ ਕਾਂਗਰਸ ਪਾਰਟੀ ਨੇ ਬਣਦਾ ਮਾਣ ਸਤਿਕਾਰ ਦਿੱਤਾ ਤੇ ਇਹ ਕਾਂਗਰਸ ਪਾਰਟੀ ਚ ਆਏ। ਇਹਨਾਂ ਦੇ ਸਿਆਸੀ ਤੇ ਸਮਾਜਿਕ ਜੀਵਨ ਦਾ ਅੰਤ ਇੰਨਾ ਦੁਖਦਾਈ ਹੋਏਗਾ, ਇਹ ਮੇਰੇ ਇਮੇਜੀਨੇਸ਼ਨ ਤੋਂ ਬਾਹਰ ਸੀ ਕਿ ਇਹਨਾਂ ਦਾ ਇਕਲੌਤਾ ਲਖਤੇ ਜਿਗਰ, ਇਹਨਾਂ ਦਾ ਇਕਲੌਤਾ ਸੁਪੁੱਤਰ ਰਿਚੀ ਕੇਪੀ ਇੱਕ ਛੋਟੇ ਜਿਹੇ ਸੜਕ ਹਾਦਸੇ ਵਿੱਚ ਆਪਣੀ ਜ਼ਿੰਦਗੀ ਹਾਰ ਜਾਏਗਾ। ਇਹ ਗੱਲ ਕੋਈ ਸਧਾਰਨ ਗੱਲ ਨਹੀਂ, ਕਿਉਂਕਿ ਜਿਹੜਾ ਵਿਅਕਤੀ ਘਰੋਂ ਹੱਸਦਾ ਖੇਡਦਾ ਕਿਸੇ ਕੰਮ ਲਈ, ਰਾਤ 11 ਵਜੇ ਦੇ ਕਰੀਬ ਇਹ ਹਾਦਸਾ ਹੁੰਦਾ ਹੈ, ਘਰੋਂ ਗਿਆ ਤੇ ਕੁਝ ਮਿੰਟਾਂ ਬਾਅਦ ਹੀ ਇੱਕ ਫੋਨ ਕਾਲ ਘਰ ਦੇ ਸਰਵੈਂਟ ਨੂੰ ਆਉਂਦੀ ਹੈ ਕਿ ਉਹਦਾ ਐਕਸੀਡੈਂਟ ਹੋ ਗਿਆ। ਘਰ ਦੇ ਜੀ ਮਗਰੇ ਭੱਜੇ ਜਾਂਦੇ ਨੇ ਤੇ ਪਤਾ ਲੱਗਦਾ ਹੈ ਕਿ ਏਅਰ ਬੈਗ ਖੁੱਲ੍ਹ ਜਾਣ ਦੇ ਬਾਵਜੂਦ ਵੀ ਰਿਚੀ ਜਿਹੜਾ ਆ ਉਹ ਗੰਭੀਰ ਜ਼ਖਮੀ ਹੋ ਗਿਆ। ਇੱਕ ਹਸਪਤਾਲ ਤੋਂ ਦੂਜੇ ਹਸਪਤਾਲ, ਤੇ ਦੋਨਾਂ ਹਸਪਤਾਲਾਂ ਦੀ ਰਲਵੀਂ ਰਾਏ ਇਹ ਸੀ ਕਿ ਰਿਚੀ ਨੂੰ ਬਚਾਇਆ ਨਹੀਂ ਜਾ ਸਕਿਆ। ਉਹਦੇ ਜਿਹੜੇ ਧੌਣ ਦੇ ਮਣਕੇ ਨੇ ਉਹ ਇੰਨੇ ਜ਼ਬਰਦਸਤ ਝਟਕੇ ਦੇ ਵਿੱਚ ਟੁੱਟ ਗਏ ਤੇ ਉਹ ਬਲੀਡਿੰਗ ਜਿਹੜੀ ਆ ਉਹਨਾਂ ਦੇ ਅੰਦਰ ਪੈ ਗਈ ਤੇ ਕੁਝ ਸਮਾਂ ਜੇ ਉਹ ਪਹਿਲਾਂ ਪਹੁੰਚ ਗਏ ਹੁੰਦੇ ਤਾਂ ਸ਼ਾਇਦ ਬਚ ਜਾਂਦੇ, ਪਰ ਉਹ ਵੀ ਇੱਕ ਖਤਰਨਾਕ ਵੱਡਾ ਐਕਸੀਡੈਂਟ ਸਾਬਤ ਹੋ ਗਿਆ।
ਮੈਂ ਸਮਝਦਾ ਕਿ ਜਿੱਥੇ ਐਕਸੀਡੈਂਟ ਹੋਇਆ ਜਲੰਧਰ ਦਾ, ਉਹ ਚੌਂਕ, ਉਹ ਗਲੀਆਂ, ਉਹ ਰਸਤੇ ਇੱਕ ਖਾਸ ਜਲੰਧਰ ਦੇ ਵਰਗ ਦੇ ਰਸਤੇ ਨੇ। ਇਹਨੂੰ ਤੁਸੀਂ ਜਿਸ ਵੀ ਰੂਪ ਚ ਸਮਝਣਾ ਤੇ ਸਮਝ ਲਿਓ ਕਿ ਮਾਡਲ ਟਾਊਨ ਜਲੰਧਰ ਦੀ ਇੱਕ ਖਾਸ ਨਗਰੀ ਹੈ।
ਜੀ
ਮਾਡਲ ਟਾਊਨ ਜਲੰਧਰ ਦਾ ਡਾਊਨਟਾਊਨ ਹੈ, ਜਿੱਥੇ ਰਾਤ ਨੂੰ ਗੱਡੀਆਂ ਵੱਡੀ ਸਪੀਡ ਤੇ ਚੱਲਦੀਆਂ ਨੇ, ਜਿੱਥੇ ਵੱਡੇ ਘਰਾਂ ਦੇ ਕਾਕੇ ਰਾਤ ਨੂੰ ਗੱਡੀਆਂ ਲੈ ਕੇ ਆਉਂਦੇ ਨੇ ਤੇ ਇਹ ਸਾਰੇ ਲੋਕ ਪਰਿਵਾਰਾਂ ਦੇ ਨਾਲ ਆਪਣੇ ਪਰਿਵਾਰਾਂ ਨੂੰ ਇੰਜੋਏ ਕਰਾਉਣ ਨੂੰ ਉਸ ਵੇਲੇ ਜਾਂਦੇ ਨੇ।
ਜੀ।
ਜਦੋਂ ਬਾਕੀ ਸ਼ਹਿਰ ਸੌਂ ਰਿਹਾ ਹੁੰਦਾ, ਉਸ ਵੇਲੇ ਮਾਡਲ ਟਾਊਨ ਦੇ ਇਹ ਬਾਜ਼ਾਰਾਂ 'ਚ ਕੁਝ ਰੌਣਕ ਹੁੰਦੀ ਹੈ। ਉਸ ਵੇਲੇ ਕੇਪੀ ਪਰਿਵਾਰ ਦੀ ਰੌਣਕ ਸਦਾ ਲਈ ਚਲੇ ਗਈ।
ਜੀ।
ਮਹਿੰਦਰ ਸਿੰਘ ਕੇਪੀ ਹੋਰਾਂ ਦੇ ਤਿੰਨ ਬੱਚੇ ਸੀ, ਇਕਲੌਤਾ ਪੁੱਤਰ ਸੀ, ਦੋ ਧੀਆਂ ਨੇ, ਇੱਕ ਧੀ ਅਮਰੀਕਾ ਦੇ ਵਿੱਚ ਹੈ ਤੇ ਦੂਸਰੀ ਧੀ ਸਾਡੇ ਸਾਬਕਾ ਸੀਐਮ ਚਰਨਜੀਤ ਚੰਨੀ ਦੇ ਭਾਈ ਸਾਹਿਬ ਦੀ ਨੂੰਹ ਹੈ।
ਜੀ।
ਹੁਣ ਇਹਨਾਂ ਦਾ ਸੰਸਕਾਰ 16 ਸਤੰਬਰ ਮੰਗਲਵਾਰ ਸਵੇਰੇ 11 ਵਜੇ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਵਿੱਚ ਹੋਣਾ ਹੈ।
ਜੀ।
ਮੈਂ ਸਮਝਦਾ ਕਿ ਇੱਕ ਮੌਤ ਜਿਹੜੀ ਹੈ ਉਹ ਜ਼ਿੰਦਗੀ ਦੇ ਕਿੰਨੇ ਪ੍ਰਸੰਗ ਛੇੜ ਕੇ ਜਾਂਦੀ ਹੈ। ਜਦੋਂ ਇੱਕ ਵਿਅਕਤੀ ਤੁਰ ਜਾਂਦਾ ਹੈ, ਅਸੀਂ ਬਹੁਤ ਭਾਵੁਕ ਗੱਲਾਂ ਕਰਦੇ ਹਾਂ ਉਸ ਪਰਿਵਾਰ ਬਾਰੇ, ਉਸ ਵਿਅਕਤੀ ਬਾਰੇ, ਪਰ ਕਿੰਨੇ ਲੋਕ ਨੇ ਜਿਹੜੇ ਸੜਕ ਹਾਦਸਿਆਂ 'ਚ ਮਰਦੇ ਨੇ, ਕਿੰਨੀਆਂ ਕੀਮਤੀ ਜਾਨਾਂ ਜਾਂਦੀਆਂ ਨੇ।
ਬਿਲਕੁਲ। ਜੀ।
ਜਦੋਂ ਇਹ ਸੋਚਦੇ ਹਾਂ ਤੇ ਫਿਰ ਲੱਗਦਾ ਹੈ ਕਿ ਇਸ ਦੇਸ਼ ਦਾ ਰੱਬ ਹੀ ਰਾਖਾ ਹੈ। ਸੋ ਅਸੀਂ ਆਰਪੀਡੀ ਦੀ ਟੀਮ ਵੱਲੋਂ ਕੇਪੀ ਪਰਿਵਾਰ ਨਾਲ ਦਿਲੋਂ ਹਮਦਰਦੀ ਪ੍ਰਗਟਾਉਂਦੇ ਹਾਂ ਕਿ ਉਹਨਾਂ ਦਾ ਇਹ ਘਾਟਾ ਤਾਂ ਪੂਰਾ ਨਹੀਂ ਹੋਣਾ, ਪਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਕੇਪੀ ਪਰਿਵਾਰ ਦੇ ਨਾਲ ਹਾਂ।
ਜੀ। ਜੀ ਬਿਲਕੁਲ ਸਰ, ਆਪਾਂ ਇਸੇ ਖਬਰ ਦੇ ਨਾਲ ਨਾਲ ਅਸੀਂ ਇਹ ਵੀ ਗੱਲ ਕਰ ਸਕਦੇ ਕਿ ਇਹੀ ਨਹੀਂ, ਕਈ ਸੜਕ ਹਾਦਸੇ ਜਿਹੜੇ ਨੇ ਵਾਪਰਦੇ ਨੇ, ਹਰ ਜਗ੍ਹਾ ਤੇ ਅਸੀਂ ਹਰ ਰੋਜ਼ ਖਬਰਾਂ ਆਉਂਦੀਆਂ ਨੇ ਕਿ ਸੜਕ ਹਾਦਸਾ ਵਾਪਰਿਆ। ਸਰ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਰਾਜੇ, ਜਦੋਂ ਮੈਂ ਅੱਜ ਖਬਰ ਕਰ ਲਈ ਕੇਪੀ ਹੋਰਾਂ ਦੀ ਜ਼ਿੰਦਗੀ ਬਾਰੇ, ਇਸ ਬੱਚੇ ਦੇ ਹਾਦਸੇ ਬਾਰੇ ਪੜ੍ਹ ਸੋਚ ਰਿਹਾ ਸੀ ਤੇ ਉਸੇ ਵੇਲੇ ਅੱਜ ਦੀ ਇੱਕ ਖਬਰ ਜਿਹੜੀ ਮਨਹੂਸ ਖਬਰ ਹੈ, ਉਹ ਦਿੱਲੀ ਤੋਂ ਬੰਗਲਾ ਸਾਹਿਬ ਗੁਰਦੁਆਰੇ ਚੋਂ ਇੱਕ ਸਾਡਾ ਆਈਏਐਸ ਅਧਿਕਾਰੀ ਨਵਜੋਤ ਸਿੰਘ ਜਿਹੜਾ ਉਹ ਮੋਟਰਸਾਈਕਲ ਤੇ ਜਾਂਦਾ ਹੋਇਆ BMW ਕਾਰ ਦੇ ਨਾਲ ਹਾਦਸਾਗ੍ਰਸਤ ਹੋਇਆ ਤੇ ਉੱਥੇ ਮਰ ਗਿਆ।
ਜੀ।
ਬੜੀਆਂ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਇਹਨਾਂ ਸੜਕ ਹਾਦਸਿਆਂ ਜਾ ਰਹੀਆਂ।
ਜੀ।
2021 ਦਾ ਅੰਕੜਾ ਹੈ 1,53,972 ਲੋਕ ਇਹਨਾਂ ਸੜਕ ਹਾਦਸਿਆਂ 'ਚ ਮਾਰੇ ਗਏ।
ਜੀ।
ਇਹ ਜਿਹੜੇ ਮੈਂ ਅੰਕੜੇ ਦੱਸੇ ਨੇ, ਇਹ 1 ਲੱਖ ਵਿਅਕਤੀ ਦੇ ਪਿੱਛੇ 11.3 ਲੋਕ ਜਿਹੜੇ ਨੇ ਉਹ ਮਾਰੇ ਗਏ। ਜੇ ਤੁਸੀਂ 141 ਕਰੋੜ ਦੀ ਗਿਣਤੀ ਵਿੱਚੋਂ 11.3 ਨਾਲ ਗੁਣਾ ਕਰੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਕਿੱਡੀ ਵੱਡੀ ਗਿਣਤੀ ਜਿਹੜੀ ਹੈ ਸਾਡਾ ਦੇਸ਼ ਹਰ ਸਾਲ ਜਿਹੜਾ ਆ ਉਹ ਇਦਾਂ ਹੀ ਅੰਜਾਈ ਗਵਾ ਦਿੰਦਾ ਹੈ।
ਜੀ।
ਇਹਨਾਂ ਹਾਦਸਿਆਂ ਵਿੱਚ ਜੇ ਔਰਤਾਂ ਤੇ ਮਰਦਾਂ ਦੀ ਰੇਸ਼ੋ ਦਾ ਐਨਾਲਿਸਿਸ ਕਰਨਾ ਹੋਵੇ ਤਾਂ 84% ਮਰਦ ਮਰਦੇ ਨੇ ਤੇ 14% ਔਰਤਾਂ ਮਰਦੀਆਂ ਨੇ। ਇਹ ਵੀ ਸਰਕਾਰੀ ਅੰਕੜੇ ਨੇ।
ਜੀ।
2022 ਦੇ ਵਿੱਚ 1,68,491 ਲੋਕ ਮਰੇ। ਇਹ ਵੀ ਬਹੁਤ ਵੱਡਾ ਅੰਕੜਾ ਹੈ। ਮਤਲਬ 21 ਨਾਲੋਂ 22 ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹ ਵੱਧ ਗਈ।
ਵੱਧ ਗਈ ਜੀ।
23 ਦੇ ਵਿੱਚ ਗਿਣਤੀ ਹੋਰ ਵੱਧ ਗਈ। ਮੈਂ 23 ਤੱਕ ਹੀ ਅੰਕੜੇ ਜਿਹੜੇ ਆ ਉਹ ਕਲੈਕਟ ਕਰ ਸਕਿਆ। 2023 ਦੇ ਵਿੱਚ 1,72,890 ਲੋਕ ਜਿਹੜੇ ਨੇ ਉਹ ਸੜਕ ਹਾਦਸਿਆਂ 'ਚ ਮਰ ਗਏ।
ਜੀ।
ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਵਿੱਚ 2021 ਵਿੱਚ 3272 ਲੋਕ ਜਿਹੜੇ ਨੇ ਉਹ ਸੜਕ ਹਾਦਸਿਆਂ 'ਚ ਆਪਣੀ ਜਾਨ ਗਵਾ ਬੈਠੇ।
ਜੀ।
2022 ਵਿੱਚ 4756 ਲੋਕਾਂ ਨੇ ਆਪਣੀ ਜਾਨ ਗਵਾਈ। ਤੁਸੀਂ ਇੱਥੇ ਵੀ ਦੇਖੋ, ਪੰਜਾਬ 'ਚ ਵੀ ਇਹ ਰੇਸ਼ੋ ਜਿਹੜੀ ਹੈ 21 ਤੋਂ 22 ਤੇ 22 ਤੋਂ 23 'ਚ ਵੱਧਦੀ ਜਾ ਰਹੀ ਹੈ। 23 ਦੇ ਵਿੱਚ 4829 ਲੋਕਾਂ ਨੇ ਆਪਣੀ ਜਾਨ ਜਿਹੜੀ ਹੈ ਉਹ ਸੜਕ ਹਾਦਸਿਆਂ 'ਚ ਗਵਾਈ ਹੈ।
ਗਵਾਈ ਹੈ, ਬਿਲਕੁਲ।
ਮੈਂ ਸਮਝਦਾ ਵੀ ਆਫਟਰ ਆਲ ਕਿਸੇ ਨੂੰ ਤਾਂ ਇਹਦੀ ਜ਼ਿੰਮੇਵਾਰੀ ਲੈਣੀ ਪਏਗੀ ਨਾ। ਜੇ ਅਸੀਂ ਐਡਵਾਂਸ ਕੰਟਰੀਆਂ ਦਾ ਉਹਨਾਂ ਦੀ ਆਬਾਦੀ ਦੇ ਹਿਸਾਬ ਨਾਲ ਐਨਾਲਿਸਿਸ ਕਰੀਏ ਤਾਂ ਉੱਥੇ ਸੜਕ ਹਾਦਸੇ ਘੱਟ ਹੁੰਦੇ ਨੇ। ਸਾਡੇ ਸੜਕ ਹਾਦਸੇ ਕਿਉਂ ਜ਼ਿਆਦਾ ਹੁੰਦੇ ਨੇ?
ਜੀ।
ਇੱਥੇ ਲੋਕ 6 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜਾ ਟਾਈਮ ਪੀਰੀਅਡ ਹੈ, ਅਕਸਰ ਤੇਜ਼ ਗੱਡੀ ਚਲਾਉਂਦੇ ਦੇਖੇ ਗਏ ਕਿ ਉਹਨਾਂ ਨੇ ਘਰ ਜਾਣ ਦੀ ਕਾਹਲ ਹੁੰਦੀ ਹੈ ਜਾਂ ਸ਼ਾਮ ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਇਸ ਕਰਕੇ ਉਹ ਆਪਣੀ ਡਿਊਟੀ ਤੋਂ ਘਰ ਜਾਂਦੇ ਤੇਜ਼ ਹੁੰਦੇ ਨੇ।
ਜੀ।
ਆਫਟਰ ਤੇਜ਼ ਚੱਲਣ ਕਰਕੇ ਹਾਦਸੇ ਹੁੰਦੇ ਨੇ। ਦੂਸਰੀ ਗੱਲ, ਹਾਦਸਿਆਂ ਦੀ ਇੱਕ ਵਜ੍ਹਾ ਸ਼ਰਾਬ ਦਾ ਹੋਣਾ ਹੈ।
ਬਿਲਕੁਲ ਬਿਲਕੁਲ।
ਸ਼ਰਾਬ ਪੀ ਕੇ ਲੋਕ ਆਪਣੇ ਪਰਿਵਾਰ ਦੇ ਜੀਆਂ ਨੂੰ ਪੇਸਟਰੀਆਂ ਖਿਲਾਉਣ ਨਿਕਲਦੇ ਨੇ, ਕੁਝ ਹੋਰ ਕੰਮ ਲਈ ਨਿਕਲਦੇ ਨੇ। ਇਹ ਸਾਰੇ ਲੋਕ ਜਿਹੜੇ ਸ਼ਾਮ ਨੂੰ ਨਿਕਲਦੇ ਨੇ, ਇਹ ਪਰਿਵਾਰ ਦੇ ਨਾਲ ਸਮਾਂ ਬਤੀਤ ਕਰਾਉਣ ਨੂੰ ਨਿਕਲਦੇ ਨੇ।
ਜੀ।
ਸੋ ਇਸ ਕਰਕੇ ਵੀ ਹਾਦਸੇ ਜਿਹੜੇ ਨੇ ਉਹ ਹੁੰਦੇ ਨੇ। ਪੰਜਾਬ ਬਾਰੇ ਮੈਂ ਇੱਕ ਐਨਾਲਿਸਿਸ ਪੜ੍ਹ ਰਿਹਾ ਸੀ, ਪੰਜਾਬੀਆਂ ਨੇ ਇੱਕ ਸਾਲ 'ਚ ਓਨੀ ਸ਼ਰਾਬ ਪੀ ਲਈ ਜਿੰਨੀ ਸਾਰੇ ਭਾਰਤ ਨੇ ਰਲ ਕੇ ਨਹੀਂ ਪੀਤੀ।
ਇਹਦਾ ਮਤਲਬ ਇਹ ਹੈ ਕਿ ਪੰਜਾਬੀ ਕਿਸੇ ਨਾ ਕਿਸੇ ਬੰਨੇ ਕੁਰਾਹੇ ਪੈ ਰਹੇ ਨੇ। ਇਹ ਗੱਲ ਸਾਨੂੰ ਇਹਨਾਂ ਹਾਦਸਿਆਂ ਤੋਂ ਸਿੱਖਣੀ ਪੈਣੀ ਹੈ।
ਜੀ ਬਿਲਕੁਲ ਸਰ, ਇਸੇ ਤਰ੍ਹਾਂ ਕਾਰ ਹਾਦਸੇ ਤੇ ਆਉਂਦੇ ਆ। ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਿਹੜਾ ਕਾਰ ਹਾਦਸਾ ਹੋਇਆ ਸੀਗਾ ਰਿਚੀ ਕੇਪੀ ਦਾ, ਉਹ ਕਿਵੇਂ ਹੋਇਆ?
ਇਹ ਕਾਰ ਹਾਦਸੇ ਬਾਰੇ ਰਾਜੇ ਕਈ ਗੱਲਾਂ ਅਜੇ ਸਪਸ਼ਟ ਨਹੀਂ ਹੋ ਰਹੀਆਂ। ਜਿਹੜੀਆਂ CCTV ਕੈਮਰੇਜ਼ ਦੀਆਂ ਫੁਟੇਜ ਆ ਰਹੀਆਂ ਨੇ ਨਾ, ਉਹ ਅਜੇ ਕੰਪਲੀਟ ਨਹੀਂ ਗੀਆਂ, ਉਹ ਧੁੰਦਲੀਆਂ ਨੇ। ਇਹ ਤਿੰਨੇ ਹੀ ਕਾਰਾਂ ਜਿਹੜੀਆਂ ਇੱਕ ਦੂਸਰੇ ਵਿੱਚ ਟਕਰਾਈਆਂ ਨੇ, ਇਹ ਇੰਨੀਆਂ ਸਪੀਡ ਨਾਲ ਆਉਂਦੀਆਂ ਨੇ ਬਈ ਕੌਣ ਕਿੱਥੇ ਗਲਤੀ ਕਰ ਗਿਆ, ਉਹ ਬਹੁਤਾ ਕਲੀਅਰ ਨਹੀਂ ਹੁੰਦਾ। ਪਰ ਜਿਨ੍ਹਾਂ ਅਖਬਾਰਾਂ, ਜਿਨ੍ਹਾਂ ਪੱਤਰਕਾਰਾਂ ਤੇ ਜਿਨ੍ਹਾਂ ਚਸ਼ਮਦੀਦ ਲੋਕਾਂ ਦੇ ਹਵਾਲੇ ਨਾਲ ਇਹ ਖਬਰ ਸਾਡੇ ਤੱਕ ਪਹੁੰਚੀ ਹੈ, ਉਸ ਹਵਾਲੇ ਨੂੰ ਕਿੰਨਾ ਕੁ ਅਸੀਂ ਭਰੋਸੇਯੋਗ ਮੰਨਣਾ ਹੈ ਤੇ ਕਿੰਨਾ ਕੁ ਨਹੀਂ ਮੰਨਣਾ, ਇਹ ਤਾਂ ਸਾਡੀ ਕਾਮਨ ਸੈਂਸ ਤੇ ਨਿਰਭਰ ਕਰਦਾ ਹੈ। ਪਰ ਜਿਹੜੀ ਗੱਲ ਨਿਕਲ ਕੇ ਬਾਹਰ ਆਈ ਹੈ, ਉਹ ਇਹ ਹੈ ਕਿ ਜਦੋਂ ਕੇਪੀ ਹੋਰੀ, ਰਿਚੀ ਕੇਪੀ ਹੋਰੀ ਆਪਣੀ ਵੱਡੀ ਫਾਰਚੂਨਰ ਗੱਡੀ ਤੇ ਜਾ ਰਹੇ ਆ, ਜਿਹੜੀ ਗੱਡੀ ਬਾਰੇ ਇਹ ਧਾਰਨਾ ਆ ਕਿ ਇਹ ਗੱਡੀ ਕੰਪੈਰੀਟਿਵਲੀ ਬਾਕੀ ਗੱਡੀਆਂ ਨਾਲੋਂ ਬਹੁਤ ਸੇਫ ਹੈ, ਇਹਦੇ 'ਚ ਬੈਠਾ ਬੰਦਾ ਮਰਦਾ ਨਹੀਂ, ਤਾਂ ਉਹ ਵੱਡੀ ਗਿਣਤੀ 'ਚ ਤੇਜ਼ ਸਪੀਡ 'ਚ ਚਲਾਈਆਂ ਜਾਂਦੀਆਂ ਨੇ। ਸਾਡੇ ਸਾਰੇ ਮੰਤਰੀ ਸੰਤਰੀ ਤੇ ਅਮੀਰ ਲੋਕ ਆਪਣੇ ਆਪ ਨੂੰ ਸੇਫ ਕਰਨ ਲਈ ਇਹ ਗੱਡੀਆਂ ਦੀ ਖਰੀਦ ਕਰਦੇ ਨੇ। ਇਹ ਗੱਡੀਆਂ ਮਹਿੰਗੀਆਂ ਹੁੰਦੀਆਂ ਨੇ, ਇਹਨਾਂ ਲਈ ਇਹ ਮਹਿੰਗੇ ਹੋਣਾ ਕੋਈ ਅਰਥ ਨਹੀਂ ਰੱਖਦਾ। ਇਹ ਗੱਡੀਆਂ ਵੱਧ ਤੇਲ ਖਾਂਦੀਆਂ ਨੇ, ਇਹਨਾਂ ਲਈ ਤੇਲ ਦੀ ਕੰਜੰਪਸ਼ਨ ਮਾਇਨਾ ਨਹੀਂ ਰੱਖਦੀ। ਇਸ ਕਰਕੇ ਇਹ ਲੋਕ ਅਕਸਰ ਤੇਜ਼ ਗੱਡੀ ਚਲਾਉਂਦੇ ਨੇ। ਇੱਕ ਗੱਲ। ਦੂਸਰੀ ਗੱਲ, ਜਦੋਂ ਇਹ ਆਪਣੀ ਗੱਡੀ 'ਚ ਜਾ ਰਹੇ ਆ ਤਾਂ ਸਾਹਮਣੇ ਇੱਕ ਗੱਡੀ ਆਉਂਦੀ ਹੈ ਗ੍ਰੈਂਡ ਵਿਟਾਰਾ। ਇਸ ਗੱਡੀ 'ਚ ਵੀ ਇੱਕ ਬਿਜ਼ਨਸਮੈਨ ਫੈਮਿਲੀ ਬੈਠੀ ਹੈ, ਉਸ ਫੈਮਿਲੀ ਦੇ ਜੀਆਂ ਦੇ ਸੱਟ ਲੱਗੀ ਹੈ। ਚਸ਼ਮਦੀਦ ਗਵਾਹ ਤੇ ਅਖਬਾਰ ਦਾ ਇਸ਼ਾਰਾ ਇਹ ਹੈ ਕਿ ਇਹ ਜਿਹੜੀ ਵਿਟਾਰਾ ਗੱਡੀ ਹੈ, ਇਹਦੀ ਗਲਤੀ ਹੈ, ਇਹ ਅਚਾਨਕ ਉਸ ਗੱਡੀ ਦੇ ਮੋਹਰੇ ਕਿਵੇਂ ਆਈ ਹੈ? ਇਹ ਉਹਦੇ ਅਚਾਨਕ ਮੋਹਰੇ ਆਉਣਾ ਤੇ ਰਿਚੀ ਕੇਪੀ ਦਾ ਆਪਣੀ ਗੱਡੀ ਨੂੰ ਸਾਈਡ ਤੇ ਕਰਕੇ ਬਚਾਉਣਾ। ਅਕਸਰ ਇਦਾਂ ਹੁੰਦਾ ਹੈ, ਜੇ ਕੁਝ ਘਟਨਾਵਾਂ ਅਚਾਨਕ ਵਾਪਰਦੀਆਂ ਨੇ ਤੇ ਅਸੀਂ ਆਪਣੇ ਆਪ ਨੂੰ ਸੇਵ ਕਰਨ ਲਈ ਸਟੀਅਰਿੰਗ ਮੋੜਦੇ ਹਾਂ। ਸੋ ਰਿਚੀ ਨੇ ਉਹਨੂੰ ਸੱਜੇ ਹੱਥ ਲਈ ਮੋੜਿਆ। ਜਿਉਂ ਹੀ ਰਿਚੀ ਨੇ ਸੱਜੇ ਹੱਥ ਨੂੰ ਮੋੜਿਆ, ਪਿੱਛੋਂ ਇੱਕ ਹੋਰ ਜਿਹੜੀ ਹੈ ਉਹ ਕਰੇਟਾ ਆ ਰਹੀ ਹੈ। ਕਰੇਟਾ ਵਿੱਚ ਵੀ ਇੱਕ ਬਿਜ਼ਨਸਮੈਨ ਹੈ, ਉਹ ਬਿਜ਼ਨਸਮੈਨ ਵੀ ਆਪਣੀ ਫੈਮਿਲੀ ਦੇ ਨਾਲ ਹੈ ਤੇ ਉਹ ਵੀ ਇੰਨੇ ਤਿੰਨੇ ਗੱਡੀਆਂ ਪੂਰੀ ਸਪੀਡ 'ਚ ਹੈ। ਉਹ ਤੀਸਰਾ ਵੀ ਉਸੇ ਸਪੀਡ ਨਾਲ ਆ ਰਿਹਾ ਹੈ ਤੇ ਉਹ ਗੱਡੀ ਜਿਹੜੀ ਫਾਰਚੂਨਰ ਗੱਡੀ ਹੈ, ਰਿਚੀ ਕੇਪੀ ਦੀ ਗੱਡੀ ਹੈ, ਉਹਦੇ ਵਿੱਚ ਟਕਰਾਉਂਦੀ ਹੈ।
ਟਕਰਾਉਂਦੀ ਹੋਈ ਉਹ ਅਗਲੇ ਹਿੱਸੇ ਵਿੱਚ ਟਕਰਾਉਂਦੀ ਹੈ ਤੇ ਐਡੇ ਜ਼ਬਰਦਸਤ ਝਟਕੇ ਤੋਂ ਬਾਅਦ ਅੱਗੇ ਨਿਕਲ ਜਾਂਦੀ ਹੈ।
ਜੀ।
ਉਹ ਝਟਕਾ ਰਿਚੀ ਕੇਪੀ ਲਈ ਜਾਨਲੇਵਾ ਸਿੱਧ ਹੁੰਦਾ ਹੈ। ਹੁਣ ਹੋਇਆ ਕੀ ਵੀ ਉਹ ਗੱਡੀ ਹਿੱਟ ਕਰਨ ਤੋਂ ਬਾਅਦ ਉਹਨੂੰ ਲੱਗ ਗਿਆ ਵੀ ਗੱਡੀ ਵੱਜ ਗਈ ਹੈ, ਨੁਕਸਾਨ ਉਹਦਾ ਵੀ ਹੋ ਗਿਆ, ਨੁਕਸਾਨ ਆਪਣਾ ਵੀ ਹੋ ਗਿਆ, ਕਿਉਂਕਿ ਇੱਕ ਉਹ ਵਪਾਰੀ ਵਰਗ ਹੈ ਜਿਹਨੂੰ ਗੱਡੀਆਂ ਗੁੱਡੀਆਂ ਦੇ ਨੁਕਸਾਨ ਕੀਮਤ ਮਾਇਨਾ ਨਹੀਂ ਕਰਦੇ। ਇਹਨਾਂ ਲਈ ਇਹ ਗੱਲ ਕੋਈ ਇੰਨੀ ਨਹੀਂ ਗੀ, ਇੰਸ਼ੋਰੈਂਸਾਂ ਹੋਈਆਂ।
ਬਿਲਕੁਲ।
ਉਹ ਬੰਦੇ ਨੇ ਆਪਣੀ ਗੱਡੀ ਜਿਹੜੀ ਹੈ ਗੁਰੂ ਤੇਗ ਬਹਾਦਰ ਨਗਰ ਦੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਖੜੀ ਕਰਤੀ।
ਹੂੰ
ਉੱਥੇ ਦੀ ਪਾਰਕਿੰਗ ਅੰਡਰਗਰਾਉਂਡ ਪਾਰਕਿੰਗ ਹੈ।
ਜੀ।
ਇੱਕ ਤਰੀਕੇ ਨਾਲ ਉਹਨੇ ਉਹ ਗੱਡੀ ਉੱਥੇ ਲੁਕੋਈ। 1.5 ਘੰਟੇ ਬਾਅਦ ਅਖਬਾਰਾਂ ਦੀਆਂ ਸੁਰਖੀਆਂ ਮੁਤਾਬਕ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਕਿਹਾ ਵੀ ਭਾਈ ਤੂੰ ਗੱਡੀ ਐਕਸੀਡੈਂਟ ਕਰਕੇ ਆਇਆ, ਇਹ ਐਕਸੀਡੈਂਟਲ ਗੱਡੀਆਂ ਦਾ ਡੰਪ ਨਹੀਂਗਾ, ਇੱਥੋਂ ਆਪਣੀ ਗੱਡੀ ਕੱਢੋ।
ਹੂੰ ਜੀ।
ਸੋ ਜਦੋਂ ਉਹਨੂੰ ਕੱਢਣ ਨੂੰ ਕਿਹਾ ਗਿਆ ਤਾਂ ਉਸ ਬੰਦੇ ਨੇ ਉੱਥੋਂ ਗੱਡੀ ਕੱਢੀ ਤੇ ਗੱਡੀ ਕੱਢ ਕੇ ਆਪਣੇ ਘਰ ਦੇ ਮੂਹਰੇ ਲਾਈ।
ਹੂੰ
ਹੁਣ ਕਿਉਂਕਿ ਉਹ ਜ਼ਖਮੀ ਹੋ ਗਿਆ ਹੋਣਾ, ਉਹ ਵੀ ਉਹਦੀ ਵੀ ਫੈਮਿਲੀ ਸੀ, ਇੱਕ ਵੱਡੇ ਮੈਂਟਲ ਸਦਮੇ 'ਚ ਹੋਣਾ ਉਹ ਬੰਦਾ, ਔਰ ਉਹ ਫਿਰ ਗੱਡੀ ਲੈਣ ਨਹੀਂ ਗਿਆ ਤੇ ਗੱਡੀ ਕਿਸੇ ਹੋਰ ਬੰਦੇ ਨੇ ਉਹਨਾਂ ਦੇ ਘਰ ਦੇ ਲਾਗੇ ਪਹੁੰਚਾਈ।
ਜੀ।
ਪੁਲਿਸ ਨੂੰ ਕਿਉਂਕਿ ਉਸ ਗੱਡੀ ਦਾ ਨੰਬਰ ਪਤਾ ਲੱਗ ਗਿਆ ਸੀ, ਉਹ ਮੁੰਡਾ ਪ੍ਰਿੰਸ ਹੈ, ਚਲੋ ਉਹਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ, ਉਹ ਗ੍ਰਿਫਤਾਰੀ ਤਾਂ ਹੋ ਜਾਏਗੀ, ਪਰ ਜੇ ਦੇਖਿਆ ਜਾਵੇ ਤਾਂ ਉਸ ਕਰੇਟਾ ਗੱਡੀ ਦਾ ਕੋਈ ਕਸੂਰ ਦਿਖਾਈ ਨਹੀਂ ਦਿੰਦਾ।
ਜੀ। ਹੂੰ
ਕਰੇਟਾ ਤੇ ਮਗਰੋਂ ਆਪਣੇ ਆ ਰਹੀ ਹੈ, ਮੋਹਰੇ ਗੱਡੀਆਂ ਟਕਰਾ ਗਈਆਂ ਨੇ, ਕਰੇਟਾ ਆਪਣੇ ਆਪ ਨੂੰ ਰੋਕ ਨਹੀਂ ਸਕੀ।
ਜੀ।
ਜੇ ਅਸੀਂ ਕਰੇਟਾ ਦਾ ਕਸੂਰ ਕੱਢਣਾ ਤੇ ਫਿਰ ਤਾਂ ਫਾਰਚੂਨਰ ਨੂੰ ਰੁਕ ਜਾਣਾ ਚਾਹੀਦਾ ਸੀ, ਫਾਰਚੂਨਰ ਨਹੀਂ ਰੋਕ ਸਕੀ।
ਬਿਲਕੁਲ। ਹੂੰ
ਜੇ ਤਿੰਨਾਂ ਚੋਂ ਦੇਖਿਆ ਜਾਵੇ ਤਾਂ ਵਿਟਾਰਾ ਗੱਡੀ ਵਾਲਾ ਦੋਸ਼ੀ ਦਿਖਾਈ ਦਿੰਦਾ, ਜਿਹੜਾ ਆਪੋਜੀਟ ਆਇਆ ਕਿ ਸਾਹਮਣੋਂ ਕਿਸੇ ਬੰਨੋਂ ਦੀ ਆਇਆ, ਇਹ ਗੱਲ ਅਜੇ ਸਮਝ ਨਹੀਂ ਆ ਰਹੀ।
ਜੀ ਬਿਲਕੁਲ ਸਹੀ।
ਹੁਣ ਹੋਇਆ ਕੀ ਹੈ? ਹੋਇਆ ਇਹ ਹੈ ਕਿ ਜਿਹੜਾ ਬੰਦਾ ਭੱਜ ਗਿਆ ਹੋਵੇ ਉਹ ਦੋਸ਼ੀ ਲੱਗਦਾ ਹੈ।
ਹੂੰ
ਉਹ ਦੋਸ਼ੀ ਹੈਗਾ ਕਿ ਨਹੀਂ ਹੈਗਾ ਇਹ ਸਾਨੂੰ ਪਤਾ, ਲੋਕਾਂ ਨੂੰ ਦੋਸ਼ੀ ਉਹ ਲੱਗਦਾ।
ਬਿਲਕੁਲ।
ਔਰ ਜਿਹੜੇ ਵਟਾਰਾ ਵਾਲੇ ਨੇ ਉਹ ਆਪ ਜ਼ਖਮੀ ਹੋ ਗਏ ਨੇ, ਵਟਾਰਾ ਵਾਲੇ ਜਿਹੜੇ ਨੇ ਉਹ ਆਪ ਜ਼ਖਮੀ ਹੋ ਗਏ ਨੇ।
ਹੂੰ
ਉਹਨਾਂ ਦੇ ਜ਼ਖਮੀ ਹੋ ਜਾਣ ਕਰਕੇ ਉਹਨਾਂ ਨਾਲ ਲੋਕਾਂ ਦੀ ਹਮਦਰਦੀ ਹੋ ਗਈ ਹੈ, ਉਹ ਭੱਜ ਨਹੀਂ ਸਕੇ, ਉਹ ਉੱਥੇ ਆ।
ਜੀ।
ਹੁਣ ਜੋ ਕੁਝ ਵੀ ਹੋਵੇਗਾ ਉਹ ਕਾਨੂੰਨ ਦੇ ਮੁਤਾਬਕ ਹੋਵੇਗਾ, ਪਰ ਕਾਨੂੰਨ ਵਿੱਚ ਇਹ ਤਾਂ ਪ੍ਰੋਵੀਜ਼ਨ ਨਹੀਂ ਨਾ ਕਿ ਜਿਨ੍ਹਾਂ ਦਾ ਕੀਮਤੀ ਜੀ ਤੁਰ ਗਿਆ ਵਾਪਸ ਆ ਜਾਏਗਾ।
ਬਿਲਕੁਲ ਬਿਲਕੁਲ।
ਸੋ ਹਾਈ ਸਪੀਡ ਗੱਡੀਆਂ ਦਾ ਚੱਲਣਾ ਤੇ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਚੱਲਣਾ, ਇਹ ਤਿੰਨਾਂ ਹੀ ਗੱਡੀਆਂ ਦਾ ਦੋਸ਼ ਜਿਹੜਾ ਆ ਉੱਤੇ ਪਾਇਆ ਜਾ ਰਿਹਾ ਹੈ।
ਜੀ ਬਿਲਕੁਲ। ਸਰ, ਇਹਨਾਂ ਤੁਸੀਂ ਸੜਕ ਹਾਦਸਿਆਂ ਦੇ ਲਈ ਜਿਹੜੇ ਜ਼ਿੰਮੇਵਾਰ ਨੇ ਉਹ ਕਿਹਨੂੰ ਮੰਨਦੇ ਹੋ?
ਦੇਖੋ ਜੀ, ਮੈਂ ਤਾਂ ਇਹ ਸਮਝਦਾ ਵੀ ਮਹਿੰਦਰ ਸਿੰਘ ਕੇਪੀ ਹੋਰਾਂ ਦਾ ਪੁੱਤਰ ਤੁਰ ਗਿਆ, ਬਹੁਤ ਮਾੜੀ ਗੱਲ ਹੋਈ ਹੈ, ਪਰ ਜ਼ਿੰਮੇਵਾਰ ਧਿਰ ਕੌਣ ਹੈ? ਇਹ ਸਾਰੇ ਵਰਤਾਰੇ ਨੂੰ ਦੇਖਣਾ ਕਿਹਨੇ ਹੈ?
ਜੀ।
ਅੱਜ ਇੱਕ ਰਾਜਸੀ ਆਗੂ ਦਾ ਘਰ ਦਾ ਚਿਰਾਗ ਬੁਝਿਆ, ਅਸੀਂ ਖਬਰ ਕਰ ਰਹੇ ਹਾਂ ਕਿੰਨੇ ਘਰਾਂ ਦੇ ਚਿਰਾਗ ਬੁਝ ਜਾਂਦੇ ਨੇ ਤੇ ਅਸੀਂ ਖਬਰ ਨਹੀਂ ਕਰਦੇ।
ਜੀ। ਹੂੰ ਬਿਲਕੁਲ।
ਕੀ ਉਹਨਾਂ ਘਰਾਂ ਦਾ ਦਰਦ ਛੋਟਾ ਹੁੰਦਾ ਹੈ? ਇਹ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਿਨ੍ਹਾਂ ਨੂੰ ਅਸੀਂ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚਾੜ੍ਹਿਆ, ਜਿਨ੍ਹਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੀਆਂ ਪੌੜੀਆਂ ਚਾੜ੍ਹਿਆ।
ਹੂੰ ਜੀ।
ਇਹ ਉਹਨਾਂ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਐਸੇ ਕਾਨੂੰਨ ਬਣਾਉਣ, ਐਸੇ ਰੋਡਸ ਬਣਾਉਣ, ਐਸੀਆਂ ਗੱਡੀਆਂ ਬਣਾਉਣ, ਐਸੇ ਨਿਯਮ ਲਾਗੂ ਕਰਨ ਕਿ ਲੋਕ ਕੌਡੀਆਂ ਦੇ ਭਾਅ ਕੀੜੀਆਂ ਕਾਢਿਆਂ ਵਾਂਗੂ ਨਾ ਮਰਨ।
ਜੀ।
ਇਹ ਜਿਹੜੀ ਅੱਜ ਕੇਪੀ ਹੋਰਾਂ ਤੇ ਆਈ ਹੈ, ਇਹ ਕਿਸੇ ਤੇ ਵੀ ਨਾ ਆਵੇ, ਵੈਰੀ ਦੁਸ਼ਮਣ ਤੇ ਨਾ ਆਵੇ, ਪਰੰਤੂ ਸਾਡੇ ਇਦਾਂ ਕਹਿ ਦੇਣ ਨਾਲ ਇਦਾਂ ਹੋਏਗਾ ਥੋੜੀ।
ਬਿਲਕੁਲ।
ਮੈਂ ਕਈ ਵਾਰੀ ਇਹ ਮਹਿਸੂਸ ਕਰਦਾ ਕਿ ਐਨਵਾਇਰਮੈਂਟ ਵੱਲ ਕੋਈ ਕਿਸੇ ਦਾ ਧਿਆਨ ਨਹੀਂ। ਉਦਾਹਰਨ ਦੇ ਤੌਰ ਤੇ ਐਨਵਾਇਰਮੈਂਟ ਜਿਹੜੇ ਵਿੱਚ ਮੇਰੇ ਉਹਨਾਂ ਸਤਿਕਾਰਤ ਮੰਤਰੀਆਂ ਨੇ, ਸੰਤਰੀਆਂ ਨੇ, ਅਫਸਰਾਂ ਨੇ ਰਹਿਣਾ, ਉਹਦੇ 'ਚ ਹੀ ਮੈਂ ਰਹਿਣਾ ਨਾ।
ਜੀ। ਹੂੰ
ਇਹਦਾ ਮਤਲਬ ਇਹ ਹੈ ਕਿ ਤੁਸੀਂ ਐਨਵਾਇਰਮੈਂਟ ਖਰਾਬ ਕਰਨ ਦੇ ਬਦਲੇ ਵਿੱਚ ਜੋ ਕੁਝ ਆਪਣੀਆਂ ਜੇਬਾਂ ਨਾਲ ਭਰ ਲਿਆ, ਉਹਨਾਂ ਤੁਹਾਡੇ ਫੇਫੜੇ ਨਹੀਂ ਬਚਾਉਣੇ।
ਜੀ।
ਇਦਾਂ ਹੀ ਪਾਣੀ ਪੋਲਿਊਟਡ ਹੋ ਰਿਹਾ, ਅਸੀਂ ਨਹੀਂ ਬੋਲਦੇ। ਉਹੀ ਪੋਲਿਊਟਡ ਪਾਣੀ ਤੁਹਾਨੂੰ ਤੁਹਾਡੀ ਜਾਨ ਲੈ ਲੇਗਾ, ਉਹੀ ਸੜਕਾਂ ਤੁਹਾਡੀ ਜਾਨ ਲੈ ਲੈਣਗੀਆਂ ਜਿਹੜੀਆਂ ਸੜਕਾਂ ਦੇ ਤੁਸੀਂ ਰਾਖੇ ਸੀ, ਜਿਹੜੀਆਂ ਸੜਕਾਂ ਦੀ ਤੁਸੀਂ ਰਾਖੀ ਨਹੀਂ ਕੀਤੀ।
ਹੂੰ ਜੀ। ਹੂੰ
ਮੈਂ ਸਮਝਦਾ 1986 ਦੇ ਵਿੱਚ ਬੀਜੇਪੀ ਦੇ ਜਲੰਧਰ ਤੋਂ ਲੀਡਰ ਸੀ ਮਨਮੋਹਨ ਕਾਲੀਆ, ਉਹ ਇੱਕ ਕਾਰ ਐਕਸੀਡੈਂਟ 'ਚ ਹੀ ਮਾਰੇ ਗਏ ਸੀ।
ਜੀ।
ਉਹ ਦੋ ਵਾਰੀ ਵਿਧਾਇਕ ਰਹੇ ਸੀਗੇ। 2009 ਵਿੱਚ ਖਰੜ ਤੋਂ ਅਕਾਲੀ ਲੀਡਰ ਤੇ ਕੈਬਨਿਟ ਮੰਤਰੀ ਕੈਪਟਨ ਕਮਲਜੀਤ ਹੋਰੀ ਇੱਕ ਕਾਰ ਐਕਸੀਡੈਂਟ 'ਚ ਮਾਰੇ ਗਏ ਸੀ। ਇਦਾਂ ਹੀ ਪਿਛਲੇ ਦਿਨਾਂ 'ਚ ਆਪ ਲੀਡਰ ਸੱਜਣ ਸਿੰਘ ਚੀਮਾ ਹੋਰਾਂ ਦਾ ਭਾਣਜਾ, ਜਵਾਨ ਭਾਣਜਾ ਐਕਸੀਡੈਂਟ 'ਚ ਮਾਰਿਆ ਗਿਆ ਸੀ।
ਜੀ।
ਜੇ ਮੈਂ ਇਦਾਂ ਦੀਆਂ ਖਬਰਾਂ ਕੱਢਣ ਲੱਗਾ ਤਾਂ ਬਹੁਤ ਲੰਮੀ ਤਫਸੀਲ ਚਲੇ ਜਾਣੀ ਹੈ, ਤੇ ਜੇ ਅਸੀਂ ਇਹਦਾ ਹੱਲ ਢੂੰਡਣ ਵੱਲ ਚੱਲਾਂਗੇ ਤਾਂ ਮੈਂ ਸਮਝਦਾ ਕਿ ਜਿਹੜੇ ਲੋਕ ਜ਼ਿੰਮੇਵਾਰ ਨੇ, ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ ਹੈ, ਇਹ ਫੇਲੂਅਰ ਉਹਨਾਂ ਦਾ ਹੀ ਹੈ ਤੇ ਉਹਨਾਂ ਨੂੰ ਹੀ ਇਹਦੇ ਤੇ ਧਿਆਨ ਦੇਣਾ ਬਣਦਾ ਹੈ।
ਬਿਲਕੁਲ। ਹੂੰ ਬਿਲਕੁਲ ਸਰ, ਬਿਲਕੁਲ। ਸੋ ਹੋਰ ਵੀ ਖਬਰਾਂ ਤੇ ਗੱਲਬਾਤ ਕਰਾਂਗੇ, ਹੁਣ ਵਕਤ ਇੱਕ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।